ਭੂਡ ਆਸ਼ਕਾਂ ਦੀ ਪੁਲਿਸ ਨੇ ਬਣਾਈ ਰੇਲ,
गलती हो गई, लड़की नहीं छेड़ेंगे आगे।
ਗੰ/ਜੇ ਕਰ ਸੜਕਾਂ ਤੇ ਕੱਢਿਆ ਜਲੂਸ।
बता बता।
गलती होगी जी आगे।
बता, बोल।
गलती होगी जी, आगे किसी की लड़की नहीं छेड़ेंगे, ना किसी को देखेंगे।
ਲਗਾਤਾਰ ਕੁੜੀ ਨਾਲ ਕਰ ਰਹੇ ਸੀ ਛੇੜਖਾਨੀ।
गलती होगी जी।
पूरा बोल।
आगे से किसी की लड़की की तरफ ना देखेंगे, ना छेड़ेंगे।
ਵਿਰੋਧ ਕਰਨ ਤੇ ਕੁੱਟ ਦਿੱਤਾ ਸੀ ਕੁੜੀ ਦਾ ਪਰਿਵਾਰ। ਸਤਿ ਸ੍ਰੀ ਅਕਾਲ, jagbani ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ। ਗੱਲ ਇੱਕ ਪੁਲਿਸ ਦੇ ਐਕਸ਼ਨ ਦੀ ਕਰਾਂਗੇ। ਪੁਲਿਸ ਵੱਲੋਂ ਵੱਡਾ ਐਕਸ਼ਨ ਇੱਕ ਆਸ਼ਿਕ ਤੇ ਉਸ ਦੇ ਸਾਥੀਆਂ ਤੇ ਕੀਤਾ ਗਿਆ। ਜਾਣਕਾਰੀ ਮੁਤਾਬਕ ਪੁਲਿਸ ਵੱਲੋਂ ਇਹਨਾਂ ਨੂੰ ਗੰ/ਜੇ ਕਰ ਸ਼ਹਿਰ 'ਚ ਘੁਮਾਇਆ ਗਿਆ, ਚੰਗੀ ਤਰ੍ਹਾਂ ਇਹਨਾਂ ਦਾ ਜਲੂਸ ਕੱਢਿਆ ਗਿਆ ਤੇ ਬਾਅਦ 'ਚ ਇਹਨਾਂ ਦੀ ਇੱਕ ਹੋਰ ਵੀਡੀਓ ਵੀ ਸਾਹਮਣੇ ਆਈ ਹੈ, ਜਿਸ 'ਚ ਇਹਨਾਂ ਵੱਲੋਂ ਰੋਂਦੇ ਹੋਏ, ਹੱਥ ਜੋੜ ਗਿੜਗੜਾਉਂਦੇ ਹੋਏ ਮਾਫੀਆਂ ਮੰਗੀਆਂ ਗਈਆਂ ਨੇ। ਅੱਗੇ ਤੋਂ ਕੁੜੀਆਂ ਨੂੰ ਛੇੜਨ ਦੀ ਤੌਬਾ ਕੀਤੀ ਗਈ ਹੈ। ਆਖਰ ਕਿੱਥੇ ਇਹ ਪੁਲਿਸ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਹੈ ਤੇ ਕਿਉਂ ਪੁਲਿਸ ਨੂੰ ਮਜਬੂਰੀ 'ਚ ਇਹ ਕਾਰਵਾਈ ਕਰਨੀ ਪਈ ਹੈ, ਦੇਖੋ ਸਾਡੀ ਇਸ ਖਾਸ ਰਿਪੋਰਟ 'ਚ। ਜੀ ਹਾਂ, ਪੁਲਿਸ ਮੁਤਾਬਕ ਹੱਥ ਜੋੜ ਜੋੜ ਜੋ ਇਹ ਰੋ ਰੋ ਮਾਫੀਆਂ ਮੰਗ ਰਹੇ ਨੇ। ਲਗਾਤਾਰ ਇਹਨਾਂ ਚੋਂ ਇੱਕ ਲਾਹਨਤੀ ਵੱਲੋਂ ਕੁੜੀ ਨਾਲ ਛੇੜਖਾਨੀਆਂ ਕੀਤੀਆਂ ਜਾ ਰਹੀਆਂ ਸੀ। ਕਈ ਵਾਰ ਇਸ ਨੂੰ ਕੁੜੀ ਵੱਲੋਂ ਰੋਕਿਆ ਗਿਆ ਸੀ, ਸਮਝਾਇਆ ਗਿਆ ਸੀ, ਪਰ ਲਾਹਨਤੀ ਨਹੀਂ ਸਮਝਿਆ। ਸਗੋਂ ਜੇਕਰ ਕੁੜੀ ਵੱਲੋਂ ਪਰਿਵਾਰ ਦੀ ਮਦਦ ਨਾਲ ਇਸ ਨੂੰ ਰੋਕਿਆ ਗਿਆ ਤਾਂ ਇਸ ਮੁਲਜ਼ਮ ਨੇ ਆਪਣੇ ਹੋਰ ਸਾਥੀ ਮੌਕੇ ਤੇ ਬੁਲਾ ਲਏ ਤੇ ਪਰਿਵਾਰ ਦੀ ਵੀ ਮੁਲਜ਼ਮਾਂ ਨੇ ਕੁੱਟਮਾਰ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਪੀੜਤ ਪਰਿਵਾਰ ਵੱਲੋਂ ਤੁਰੰਤ ਇਸ ਵਾਰਦਾਤ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਨੇ ਐਕਸ਼ਨ ਲੈਂਦਿਆਂ ਕੁੜੀ ਨਾਲ ਛੇੜਖਾਨੀ ਕਰਨ ਵਾਲੇ ਇਸ ਮੁਲਜ਼ਮ ਤੇ ਉਸ ਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਜੋ ਐਕਸ਼ਨ ਪੁਲਿਸ ਵੱਲੋਂ ਕੀਤਾ ਗਿਆ, ਹੁਣ ਤੁਸੀਂ ਇਹ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
एक लड़की कंप्लेनेंट ने हमारे पास दरखास्त दी थी कि एक लड़का उसको काफ़ी दिनों से तंग कर रहा था, उसका पीछा करता था, उससे छेड़खानी भी की उसने। और जब उसने अपने माँ बाप को बुलाया तो उस लड़के ने भी अपने दोस्तों को बुला लिया और उसके माता पिता को उसने काफ़ी जान से मारने की नीयत से सिर में ईंटें मारी। और हमने कार्रवाई करते हुए कल एफआईआर नंबर 440 दर्ज रजिस्टर की गई और उसके त्वरित कार्रवाई करते हुए एसपी साहब के दिशा निर्देश में और डीएसपी साहब के दिशा निर्देश में अम्बाला कैंट सदर पुलिस ने सभी आरोपियों को, करीब 5 आरोपियों को हमने इसमें गिरफ्तार कर दिया गया है। हाउसिंग बोर्ड की थी और ग्वाला मंडी की वारदात थी।
सर, कितने आरोपी?
अभी हमने इसमें 5 आरोपियों को गिरफ्तार किया गया है और हम इनसे पूछताछ कर रहे हैं और पूछताछ में जो भी आरोपी सामने आएंगे सभी को गिरफ्तार किया जाएगा। मुकुल है पुत्र सुशील कुमार, जो इसका मेन अक्यूज्ड है। मुकुल ने ही लड़की के साथ छेड़खानी की थी और मुकुल ने ही अपने दोस्तों को बुलाया था। दूसरा है लव, जो इसका मुकुल का ही ब्रदर है, संदीप, शुभम और राहुल, ये टोटल 5 लड़के हैं।
लोकल।
मुकुल के ऊपर पहले भी हत्या के प्रयास का एक मामला है। अभी जांच कर रहे हैं, अभी पता नहीं।
ਸਰ, ਨਿਸ਼ਾਨਦੇਹੀ
अभी देखो, हम वो सीन रिक्रिएट कराएंगे जहां पर ये वारदात हुई थी और अभी इनको वहाँ जो जिस जगह पे घटना को अंजाम दिया गया, सभी मुलजिमों को वहाँ पर लिया जाएगा और लड़की जो उस पक्ष वाले हैं, उनको भी बुलाया जाएगा और इनको एक मतलब पूरा जैसे सीन हुआ था, उसको एक बार रिक्रिएट करके हम देखेंगे।
ਪੁਲਿਸ ਵੱਲੋਂ ਇਹ ਵੱਡਾ ਐਕਸ਼ਨ ਗੁਆਂਢੀ ਸੂਬੇ ਹਰਿਆਣਾ 'ਚ ਕੀਤਾ ਗਿਆ, ਜਿੱਥੇ ਅੰਬਾਲਾ 'ਚ ਮੁਲਜ਼ਮ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮੁਲਜ਼ਮਾਂ ਦੇ ਸਿਰ ਗੰ/ਜੇ ਕਰ ਉਹਨਾਂ ਨੂੰ ਸ਼ਹਿਰ ਦੀਆਂ ਸੜਕਾਂ ਤੇ ਘੁਮਾ ਉਹਨਾਂ ਦਾ ਚੰਗੀ ਤਰ੍ਹਾਂ ਜਲੂਸ ਕੱਢਿਆ ਗਿਆ ਤੇ ਇਹਨਾਂ ਨੂੰ ਤੋਰ ਕੇ ਉਸ ਸਥਾਨ ਤੇ ਵੀ ਲਿਜਾਇਆ ਗਿਆ ਜਿੱਥੇ ਇਹਨਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਪੁਲਿਸ ਵੱਲੋਂ ਅਜਿਹੀ ਕਾਰਵਾਈ ਕਰ ਮਾੜੇ ਅਨਸਰਾਂ ਨੂੰ ਸਖਤ ਸੰਕੇਤ ਦਿੱਤਾ ਗਿਆ ਕਿ ਭਾਈ ਬਚ ਕੇ, ਨਹੀਂ ਅਜਿਹੀ ਕਾਰਵਾਈ ਆਉਣ ਵਾਲੇ ਸਮੇਂ 'ਚ ਕਿਸੇ ਤੇ ਵੀ ਹੋ ਸਕਦੀ ਹੈ। Bureau report, Jagbani TV.